ਪਹਿਲਾਂ ਤਾਂ ਕਾਟੋਆਂ ਦੇਖੋ ਕਿੰਨੀਆਂ ਫਿਰ ਰਹੀਆਂ ਨੇ ਕਣਕ ਤੇ। ਸੁੱਕ ਚਲੀ ਬਸ ਕਣਕ ਵੀ, ਹੁਣ ਪਾ ਦੇਣੀ ਹੈ, ਲੈ ਕੇ ਆਵਾਂ ਥੈਲਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦੇ ਵੱਜ ਰਹੇ ਨੇ ਤਿੰਨ, ਸ਼ਾਮ ਲਾ ਲਓ ਛੇ, ਦੁਪਹਿਰ ਲਾ ਲਓ। ਕਣਕ ਵਾਲੇ ਕਣਕ ਦੇ ਆਟੇ ਵਾਲਾ ਥੈਲਾ ਧੋਤਾ ਸੀਗਾ ਤੇ ਕਣਕ ਨਾ ਰੋਜ਼ ਸਗੋਂ ਮੈਨੂੰ ਤਾਂ ਮੇਰੀ ਦਰਾਣੀ ਵੀ ਮਜ਼ਾਕ ਕਰਨ ਲੱਗ ਜਾਂਦੀ ਹੈ, ਕਹਿੰਦੀ ਦੀਦੀ ਤੁਸੀਂ ਸਵੇਰੇ ਕਣਕ ਨੂੰ ਕਹਿੰਦੇ ਸੁਕਾਉਂਦੇ, ਸ਼ਾਮ ਨੂੰ ਕਹਿੰਦੇ ਹਨੇਰੇ ਹੋਏ ਤੁਸੀਂ ਕਣਕ ਨੂੰ ਤੇ ਉਹ ਕਰਦੇ ਆ, ਇਕੱਠੀ ਕਰਦੇ ਆ, ਕਹਿੰਦੇ ਤੁਸੀਂ ਰੋਜ਼ ਗਿੱਲੀ ਕਰਕੇ ਸ਼ਾਮ ਨੂੰ ਫਿਰ ਸਵੇਰੇ ਸੁਕਾਉਂਦੇ ਆ, ਹਨਾ। ਮੈਂ ਕਿਹਾ ਹੋਰ, ਮੈਂ ਕਿਹਾ ਅਸੀਂ ਆਹੀ ਕੰਮ ਕਰਨੇ ਆ, ਹੁਣ ਕਿਆ ਕਰਨਾ ਹੋਰ ਅਸੀਂ। ਸਵੇਰੇ ਕਣਕ ਸੁਕਾ ਕੇ ਸ਼ਾਮ ਨੂੰ ਫਿਰ ਧੁੰਦ ਦੇ ਵਿੱਚ ਗਿੱਲੀ ਹੋ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਕਣਕ ਨੂੰ ਪਾ ਕੇ ਰੱਖ ਲਈ ਥੈਲੇ 'ਚ, ਜਦੋਂ ਆਪਣਾ ਆਟਾ ਖਤਮ ਹੋਊਗਾ। ਪਰ ਨਹੀਂ, ਹਜੇ ਸਲਾਬੀ ਹੈ, ਫਿਰ ਉਹੀ ਥੈਲੇ 'ਚ ਪਈ ਪਈ ਖਰਾਬ ਹੋ ਜਾਂਦੀ ਹੈ। ਉਹ ਹੈ ਪਰ ਇਕੱਠੀ ਕਰ ਦਿੰਦੀ ਹਾਂ, ਹਜੇ ਪਾਉਂਦੀ ਨਹੀਂ ਥੈਲੇ 'ਚ। ਰਾਤ ਭਾਈ ਸਾਡਾ ਟੋਮੀ ਆ ਗਿਆ। ਟੋਮੀ ਆ ਕੇ ਆਹ ਢੇਰੀ ਲਾਈ ਹੋਈ ਸੀਗੀ, ਉਹ ਕਰੀ ਹੋਈ ਸੀ, ਇਕੱਠੀ ਕਰ ਦੇਵਾਂ, ਫਿਰ ਸ਼ਾਮ ਨੂੰ ਜ਼ਿਆਦਾ ਠੰਡੀ ਹੋ ਜਾਂਦੀ ਹੈ। ਤਾਂ ਐ ਢੇਰੀ ਲਾਈ ਹੋਈ ਸੀਗੀ, ਆ ਕੇ ਉਹਦੇ ਉੱਪਰ ਬੈਠ ਗਿਆ। ਮੈਂ ਕਿਹਾ ਦੱਸ ਵੀ ਅਸੀਂ ਤਾਂ ਮਸਾਂ ਧੋਈ ਹੈ ਹਨਾ, ਵੀ ਤੂੰ ਆ ਕੇ ਉੱਪਰ ਬੈਠਿਆ। ਫਿਰ ਸਰਦਾਰ ਜੀ ਨੇ ਉੱਥੇ ਮੰਜੀ ਡਾਈ, ਮੰਜੀ ਦੇ ਉੱਪਰ ਬਿਠਾਇਆ, ਫਿਰ ਅੰਦਰੋਂ ਬੋਰੀ ਲਿਆਏ ਕੱਢ ਕੇ। ਸਵੇਰੇ ਦੇਖਿਆ ਜਦੋਂ ਬੋਰੀ ਨੀਚੇ ਵਿਛਾਈ, ਆਰਾਮ ਨਾਲ ਬੈਠਿਆ। ਸਰਦਾਰ ਜੀ ਵੀ ਹੈਰਾਨ ਰਹਿ ਗਏ ਵੀ ਆਹ ਮੈਂ ਬੋਰੀ ਉੱਪਰ ਰੱਖ ਕੇ ਗਿਆ ਸੀਗਾ ਮੰਜੀ ਦੇ, ਵੀ ਆਹ ਨੀਚੇ ਕਿਵੇਂ ਆ ਗਈ। ਮੈਂ ਕਿਹਾ ਜਦੋਂ ਉੱਠਿਆ ਹੋਣਾ ਇਹਨੇ ਨੀਚੇ ਸਿੱਟ ਲਈ ਹੋਣੀ, ਫਿਰ ਉੱਥੇ ਬੈਠ ਗਿਆ। ਪਹਿਲਾਂ ਹੀ ਇਕੱਠੀ ਕਰ ਦਵਾਂ, ਕੱਲ੍ਹ ਦੀ ਧੁੱਪ ਲੱਗੂਗੀ ਹਜੇ। ਧੁੱਪਾਂ ਵੈਸੇ ਇੰਨੀਆਂ ਜ਼ਿਆਦਾ ਨਹੀਂ ਪੈ ਰਹੀਆਂ ਹੈਗੀਆਂ, ਵੀ ਜਿਵੇਂ ਗਰਮੀ ਦੀ ਧੁੱਪ 'ਚ ਤਾਂ ਇੱਕ ਦਿਨ 'ਚ ਸੁੱਕ ਜਾਂਦੀ ਹੈ ਹਨਾ ਕਣਕ, ਇੱਕ ਦਿਨ 'ਚ ਨਹੀਂ ਸੁੱਕਦੀ ਹੈਗੀ। ਹੁਣ ਹੁਣ ਤਾਂ ਕਈ ਦਿਨ ਲੱਗ ਜਾਂਦੇ ਸੁੱਕਣ ਨੂੰ। ਇੱਕ ਮੰਜੇ ਤੇ ਕਰਕੇ ਨਾ ਇਕੱਠੀ, ਦੂਸਰੇ ਮੰਜੇ ਨੂੰ ਉੱਪਰ ਇਹਦੇ ਰਾਤ ਨੂੰ ਮੁੱਦਾ ਮਾਰ ਦੂੰਗੀ ਫਿਰ, ਨਹੀਂ ਕੁੱਤੇ ਦੇ ਬੈਠਣ ਦਾ। ਮੈਂ ਤਾਂ ਥੈਲਾ ਵੀ ਚੱਕ ਲਈ ਸੀਗੀ ਵੀ ਉਹ ਕਰ ਦੂੰਗੀ। ਆਹ ਦੇਖੋ, ਆਹ ਮੰਜਾ ਟੁੱਟ ਗਿਆ ਸਾਡਾ। ਹਵਾ ਬਹੁਤ ਠੰਡੀ ਚੱਲ ਰਹੀ ਸੀ ਇੱਕ ਤਾਂ, ਪਰ ਸਾਡੇ ਵਿਹੜੇ 'ਚ ਘੱਟ ਲੱਗਦੀ ਹੈ। ਆਹ ਬੈਲਟ ਕਰਾ ਹੋਊਗਾ, ਇਹਨੂੰ ਥੈਲੇ ਨੂੰ ਇੱਥੇ ਦੱਬ ਦੇਵਾਂ।
ਮੈਂ ਸੋਚਦੀ ਵੀ ਗੋਭੀ ਤੋੜ ਲਵਾਂ ਤੇ ਨਾਲੇ ਸਭ ਤੋਂ ਪਹਿਲਾਂ ਤੁਹਾਨੂੰ ਡੈਕ ਦਿਖਾਵਾਂ ਲੱਗੀ ਹੋਈ। ਮੈਂ ਤੁਹਾਨੂੰ ਦਿਖ ਰਹੀ ਹੋਵੇ ਟਰੈਕਟਰ ਦੇ ਡੈਕ ਲੱਗੀ ਹੋਈ ਹੈ। ਜਦੋਂ ਉਦੋਂ ਵਜਾਊਗਾ ਫੇਰ ਬਾਕੀ ਤੁਹਾਨੂੰ ਫਿਰ ਪਤਾ ਲੱਗੂਗਾ। ਆਹ ਦੇਖੋ, ਤੇ ਮੱਝਾਂ ਵਾਸਤੇ ਵੀ ਆਪਾਂ ਗੱਦਾ ਲਿਆਂਦਾ ਹਨਾ। ਇੱਕ ਗੱਦਾ ਛੋਟਾ ਹੈ ਜ਼ਿਆਦਾ, ਮੈਂ ਸਰਦਾਰ ਜੀ ਨੂੰ ਕਿਹਾ ਸੀ, ਮੈਂ ਕਿਹਾ ਇੱਕ ਹੋਰ ਲਿਆਇਓ। ਆਹ ਦੇਖੋ, ਅਸੀਂ ਟਰੈਕਟਰ ਤੇ ਪਹਿਲਾਂ ਛਤਰੀ ਲਵਾਈ ਸੀਗੀ, ਹੁਣ ਨਵੀਂ ਡੈਕ ਲਵਾਤੀ ਕੁੱਕੀ ਦੀ। ਜਦੋਂ ਉਦਮ ਚਲਾਊਗਾ ਆ ਕੇ ਸਕੂਲ ਤੋਂ, ਫਿਰ ਤੁਹਾਨੂੰ ਦਿਖਾਵਾਂਗੇ, ਸਟੋਰੀ ਪਾਵਾਂਗੇ ਆਪਾਂ। ਫਿਲਹਾਲ ਤੁਸੀਂ ਐਂ ਦੇਖ ਲਓ। ਲੋ ਵੀ ਹੁਣ ਆਪਾਂ ਤੋੜੀਏ ਗੋਭੀ। ਪਹਿਲਾਂ ਤਾਂ ਟਮਾਟਰ ਹੀ ਤੋੜਾਂ। ਮੈਂ ਨਾ ਟਮਾਟਰਾਂ ਦੀ ਕਹਿ ਕੇ ਮਰ ਗਈ ਵੀ ਟਮਾਟਰਾਂ ਦੀ ਬੇਲਾਂ ਦੇ ਨਾ ਉਹ ਕਰ ਦੋ, ਡੰਡਾ ਕੱਢ ਦੋ ਕੋਈ, ਵੀ ਟਮਾਟਰ ਉਹ ਸੋਹਣੇ ਲੱਗ ਰਹੇ ਨੇ ਹਨਾ। ਕੋਈ ਸੁਣਦਾ ਹੀ ਨਹੀਂ ਹੈਗਾ ਮੇਰੀ। ਮੈਂ ਸੋਚਦੀ, ਮੈਨੂੰ ਲੱਗਦਾ ਵੀ ਡੰਡਾ ਆਪੇ ਕੱਢਣਾ ਪੈਣਾ ਹੈ। ਆਹ ਉਤਰੇ ਆ ਹੁਣ ਟਮਾਟਰ ਐਨ ਪੱਕੇ। ਆਹ ਦੇਖੋ, ਦੇਸੀ ਟਮਾਟਰ ਨੇ ਆਹ। ਟਮਾਟਰਾਂ ਦਾ ਇਹ ਵਜਨ ਇੰਨਾ ਕੁ ਹੋਇਆ ਪਿਆ ਵੀ ਟਮਾਟਰ ਜਿਹੜੀ ਤਾਰ ਹੈ ਨਾ ਸਾਰੀ ਉਹ ਹੋ ਗਈ। ਬਾਕੀ ਹੁਣ ਰਹਿੰਦਾ ਖੁੰਦਾ ਰੱਬ ਨੇ ਕੋਰਾ ਪਾ ਦੇਣਾ, ਉਹਦੇ ਨਾਲ ਉਹ ਹੋ ਜਾਣਾ ਟਮਾਟਰ। ਬਾਕੀ ਤਾਂ ਨਹੀਂ ਪੱਕੇ ਹੈਗੇ। ਇੱਧਰ ਵੀ ਜਾ ਕੇ ਦੇਖਾਂ ਤਾਂ ਇੱਕ ਦੋ ਹੋਰ ਪੱਕੇ ਹੋਏ ਨੇ। ਮੈਨੂੰ ਲੱਗਦਾ ਇੱਥੇ ਪੱਕਾ ਕੋਈ ਚੂਹਾ ਹੋਣਾ ਇੱਧਰ। ਆਹ ਸਾਰੀ ਗੁੱਦ ਜੀ ਖਾਈ ਪਈ ਹੈ। ਪਾਪਾ ਜੀ ਨੇ ਤੇ ਸਾਡੇ ਨੇ ਕੱਚੇ ਟਮਾਟਰ ਤੋੜ ਦੇਣੇ ਸੀਗੇ ਵੀ ਅੰਦਰ ਰੱਖ ਕੇ ਪਕਾ ਲਿਓ। ਇੱਥੇ ਪੱਕੀ ਜਾਣਗੇ ਆਪੇ ਹੌਲਾ ਹੌਲਾ। ਦੇਖੋ ਫੁੱਲ ਤਾਂ ਬਹੁਤ ਆ ਰਿਹਾ ਟਮਾਟਰਾਂ ਨੂੰ, ਪਰ ਉਹੀ ਗੱਲ, ਟਮਾਟਰਾਂ ਦੇ ਬੂਟੇ ਨਹੀਂ ਬਈ ਸਾਂਭ ਹੋ ਰਹੇ ਹੈਗੇ ਚੱਜ ਨਾਲ। ਉਹ ਉਹਦੇ ਵਿੱਚ ਲੁਕਿਆ ਹੋਇਆ ਇੱਕ ਟਮਾਟਰ ਹੋਰ। ਕੀੜੀਆਂ ਲੱਗ ਰਹੀਆਂ ਨੇ ਟਮਾਟਰ ਨੂੰ ਪੂਰੀਆਂ ਕੀੜੀਆਂ ਖਾਣ ਲੱਗੀਆਂ ਹੋਈਆਂ ਨੇ। ਮੈਂ ਸਰਦਾਰ ਜੀ ਨੂੰ ਕਹੂੰਗੀ ਵੀ ਇਹਨੂੰ ਕਹੋ ਭਈਏ ਨੂੰ ਵੀ ਇੱਥੇ ਇੱਕ ਡੰਡਾ ਗੜਵਾਓ। ਹੂੰ ਰੋਟੀ ਤਾਂ ਮੈਂ ਦੇ ਰਹੀ ਐ, ਇਹਦੇ ਨਾ ਇੱਕ ਉਰੇ ਡੰਡਾ ਗੜਵਾਓ। ਡੰਡਾ ਗੜਵਾ ਕੇ ਨਾ ਉਰੇ ਆ ਤਾਰ ਉਹ ਕਰੋ। ਆ ਟਮਾਟਰ ਤਾਂ ਨੀਚੇ ਲਮਕੇ ਪਏ ਆ ਸਾਰੇ, ਐਨੇ ਵਧੀਆ ਟਮਾਟਰ ਉਤਰ ਰਹੇ। ਉਹ ਬਾਜਣ ਨਾਲ ਸਾਰੇ ਨੀਚੇ ਆਏ ਵੇ। ਲਓ ਜੀ, ਪਹਿਲਾਂ ਆਪਾਂ ਰੋਟੀ ਦੇ ਕੇ ਆਈਏ। ਆਹ ਟਮਾਟਰ ਤੋੜੇ ਨੇ ਪੰਜ, ਪੰਜ ਟਮਾਟਰ ਇੱਕ ਦਿਨ ਤੋੜੇ ਸੀਗੇ, ਪੰਜ ਅੱਜ ਟੁੱਟ ਗਏ। ਤੇ ਫਿਰ ਗੋਭੀ ਵੱਢੂੰਗੀ, ਪਹਿਲਾਂ ਰੋਟੀ ਦੇ ਆਵਾਂ। ਲੈ ਜਾਨੀ ਆ ਇਹਨੂੰ ਵੀ ਅੰਦਰ।
ਝੂਲਦੇ ਹੀ ਰਹਿਣਗੇ ਨਿਸ਼ਾਨ ਕੇਸਰੀ। ਪੇਂਟ ਤਾਂ ਅਸੀਂ ਕਰਾ ਲਿਆ, ਪਰ ਤੁਹਾਨੂੰ ਦਿਖਾਵਾਂ ਪੇਂਟ ਕਰਾਏ ਕਰਾਏ ਤੋਂ ਬਾਅਦ 'ਚ ਜਿਹੜੀ ਨਾ ਹਰੀ ਜਿਹੀ ਉਤਰਦੀ ਨਾ, ਇਹ ਬਹੁਤ ਬੁਰੀ ਲੱਗਦੀ ਹੈ। ਆਹ ਦੇਖੋ, ਦਿਸ ਰਹੀ ਹੈ। ਇੱਥੇ ਅਸੀਂ ਪੁੱਟੀ ਭਰਾਈ ਸੀਗੀ, ਪਰ ਫੇਰ ਦੇਖ ਲਓ ਵੀ ਬੁਰਾ ਹਾਲ ਹੋ ਗਿਆ। ਨੀਚੋਂ ਉਹ ਪੇਂਟ ਦੂਜਾ ਨਿਕਲਿਆ ਆ ਤੇ ਆਹ ਉਤਰਨੀ ਸ਼ੁਰੂ ਹੋ ਗਈ ਆ ਦੇਖੋ। ਚਲੋ ਹਜੇ ਬਾਕੀ ਤਾਂ ਸੈੱਟ ਰਹੂਗਾ, ਇੰਨਾ ਕੁ ਉਤਰਨਾ ਸ਼ੁਰੂ ਹੋ ਗਿਆ। ਲਓ ਜੀ, ਵੈਸੇ ਮੈਂ ਦੁਪਹਿਰ ਰੋਟੀ ਬਣਾਉਂਦੀ ਨਹੀਂ ਹੁੰਦੀ ਹੈਗੀ, ਮੈਂ ਸਵੇਰੇ ਬਣਾ ਲੈਣੀ ਰੋਟੀ ਦੁਪਹਿਰ ਦੀ, ਕਿਉਂਕਿ ਕੋਈ ਖਾਂਦਾ ਹੈ, ਕੋਈ ਖਾਂਦਾ ਨਹੀਂ ਹੈਗਾ। ਖਾਂਦੇ ਤਾਂ ਮਾੜੀ ਮੋਟੀ ਨਾਲ ਬਸ। ਆਹ ਸੁੱਟ ਕੇ ਆਏ ਅੱਜ ਲਿਫਾਫੇ ਜਿਹੇ ਬਾਹਰ। ਮੈਂ ਸੋਚਦੀ ਸੀ ਜਦੋਂ ਲੇਟੀ ਵਾਸਤੇ ਅੱਗ ਬਾਲੂੰਗੀ ਨਾ ਚੁੱਲ੍ਹੇ 'ਚ, ਉਦੋਂ ਸੁੱਟ ਆਉਂਗੀ। ਮੈਂ ਤਾਂ ਕਣਕ ਲੱਗੀ ਜੀ ਥੈਲੇ ਦੇ ਵਿੱਚ ਪਾਣ। ਕਣਕ ਹੈ ਹਜੇ ਥੋੜੀ ਜਿਹੀ ਕੁ ਨਰਮ, ਫਿਰ ਅੰਦਰ ਰੱਖਣੇ ਕਰਕੇ ਉਹਨੇ ਖਰਾਬ ਜੀ ਹੋ ਜਾਣਾ। ਅੱਜ ਬਣਾਈ ਸੀਗੀ ਵੀ ਆਪਾਂ ਨੇ ਆਲੂ ਮੇਥਿਆਂ ਦੀ ਭੁਰਜੀ। ਥੋੜ੍ਹਾ ਜਿਹਾ ਪਾਣੀ ਪਾ ਲਾਂ, ਫਿਰ ਗਰਮ ਸੌਖੀ ਹੋ ਜੂਗੀ, ਨਹੀਂ ਤਾਂ ਫਿਰ ਨੀਚੇ ਲੱਗਣ ਦਾ ਖਤਰਾ ਰਹਿੰਦਾ ਹੈ। ਘੱਟ ਕਰ ਲਵਾਂ ਨਾਲੇ। ਇਹਦੇ ਵਿੱਚ ਭਿਉਂ ਲਵਾਂ ਅੰਜੀਰ। ਵੈਸੇ ਲੇਡੀਜ਼ ਨੂੰ ਕਿਧਰੇ ਪਾਸੇ ਟੇਕ ਨਹੀਂ ਹੈਗੀ, ਜੇ ਕਿਚਨ 'ਚ ਵੜ ਗਈਆਂ ਉੱਧਰ ਕੰਮ ਤੇ ਕੰਮ, ਬਾਹਰ ਚਲੀਆਂ ਗਈਆਂ ਉੱਧਰ ਕੰਮ ਤੇ ਕੰਮ, ਕੰਮ ਕੰਮ ਕੰਮ। काम है जो मुकने का नाम ही नहीं लेते। ਲੋ ਜੀ, ਅੰਜੀਰ ਵੀ ਭਿਉਂਦੀ ਹੈ, ਦੋ ਨਿਕਲੇ ਆ, ਇੱਕ ਪਤਾ ਨੀ ਕਿੱਥੇ ਡਿੱਗ ਗਈ ਨੀਚੇ। ਅਸੀਂ ਵੀ ਅੰਜੀਰ ਦਾ ਪਤਾ ਨਹੀਂ ਕਿਸ ਚੀਜ਼ ਦਾ ਬੂਟਾ ਲਾਇਆ, ਪਤਾ ਨਹੀਂ ਅੰਜੀਰ ਦਾ ਲਾਇਆ, ਨਹੀਂ ਉਹਦਾ ਲਾਇਆ ਕਟਹਲ ਦਾ। ਇੱਕ ਅੰਜੀਰ ਦਾ ਪੀਸ ਨੀਚੇ ਗਿਰ ਗਿਆ, ਅੱਧਾ ਕੁ ਪੀਸ ਹੈ, ਪਾਵਾਂਗੀ ਵਿੱਚ। ਇਹਨੂੰ ਭਿਉਂ ਕੇ ਰੱਖਦੇ ਆ। ਜੇ ਮੈਂ ਕੜੀ ਚੌਲ ਬਣਾ ਲਵਾਂ ਫਿਰ ਅੱਧੇ ਜਣਿਆਂ ਨੇ ਖਾਣੇ ਨਹੀਂ ਹੁੰਦੇ, ਫਿਰ ਕੜੀ ਚੌਲ ਦਾ ਖਾਣੇ ਦਾ ਮਜ਼ਾ ਵੀ ਕਿਰਕਰਾ ਹੋ ਜਾਂਦਾ, ਮੈਨੂੰ ਕੜੀ ਚੌਲ ਨਹੀਂ ਖਾਣੇ ਮਿਲਦੇ। ਇਹਦੇ ਵਿੱਚ ਦਹੀਂ ਪਾ ਲਈਏ। ਚਲੋ ਇੱਕ ਜੱਗ ਤਾਂ ਵਿਹਲਾ ਹੋਇਆ।
ਮੈਂ ਨਹੀਂ ਦਹੀਂ ਖਾਂਦੀ ਹੈਗੀ ਬਿਲਕੁਲ ਵੀ, ਪਤਾ ਨਹੀਂ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਦਹੀਂ। ਇਹਨਾਂ ਨੂੰ ਦੇ ਦਿੰਦੀ ਹਾਂ ਮੈਂ ਖਾਣ ਵਾਸਤੇ ਦਹੀਂ। ਮਸਾਲਾ ਇਹ ਨਾ ਆਪਾਂ ਨੇ ਇੱਕ ਦਹੀਂ ਚ ਪਾਉਣ ਵਾਸਤੇ ਅਲੱਗ ਤੋਂ ਮਸਾਲਾ ਲਿਆਂਦਾ ਹੋਇਆ ਏ। ਇਹਦੀ ਪਤਾ ਨਹੀਂ ਪੂੜੀ ਜੀ ਉਹ ਆਉਂਦੇ ਨੀ ਵੇਚਣ ਵਾਲੇ, ਵੀ ਜਿਸ ਤਰ੍ਹਾਂ ਨੂਣ ਨਾਨ ਵੇਚਣ ਆਉਂਦੇ ਆ, ਫੁਹਾਰੇ ਚੌਂਕ ਕੋਲੋਂ ਖੜੀ ਹੁੰਦੀ ਹੈ ਇੱਕ ਗੱਡੀ ਜੀ। ਉਹਨਾਂ ਨੇ ਦੱਸਿਆ ਸੀਗਾ, ਕਹਿੰਦੇ ਵੀ ਉੱਥੇ ਅਸੀਂ ਖੜੇ ਹੁੰਦੇ ਹਾਂ ਮਸਾਲਾ ਵੇਚਦੇ, ਬਹੁਤ ਟੇਸਟੀ ਬਣ ਜਾਂਦਾ ਇਹਦੇ ਨਾਲ ਦਹੀਂ। ਬਾਕੀ ਮੈਂ ਸਾਰੀ ਚੀਜ਼ਾਂ ਥੋੜ੍ਹੀ ਥੋੜ੍ਹੀਆਂ ਪਾ ਦੇਣੀ, ਜਿਵੇਂ ਧਨੀਆ ਹੋ ਗਿਆ, ਲਾਲ ਮਿਰਚ ਹੋ ਗਈ, ਨਮਕ ਹੋ ਗਿਆ। ਥੋੜ੍ਹੀ ਥੋੜ੍ਹੀ ਹੁੰਦੀ ਜਾ ਰਹੀ। ਪੂਰੀ ਰੱਖ ਦਾਂਗੇ, ਫਿਰ ਉਦੋਂ ਬਣਾਉਂਗੇ ਰੋਟੀ। ਪਾਣੀ ਗਰਮ ਕਰਨਾ।
ਅੰਦਰ ਹੀ।
The Bluetooth device is.
ਦੇਖ ਲਿਆ ਤੈਨੂੰ।
ਬਟਨ ਗਲਤ ਲਵਾ ਲਿਆ।
ਹਾਏ, ਪਾਪੇ ਨੇ ਬਟਨ ਗਲਤ ਲਵਾ ਤਿਆ।
ਜਿੱਥੇ ਤੈਨੂੰ ਠੀਕ ਲੱਗਾ ਲਾ ਲੈ।
ਤੇਰੇ ਚੱਲਦਾ ਹੀ ਨਹੀਂ ਹੈਗਾ ਬਟਨ, ਹੋਰ ਲਵਾਉਣਾ ਤਾਂ ਕਿਤੇ।
ਪਾਪਾ ਨੇ ਤਾਂ ਆਪਣੀ ਮਰਜ਼ੀ ਦੇ ਲਵਾ ਦੇ, ਜਿੱਥੇ ਤੈਂ ਲਵਾਉਣਾ ਹੁਣ ਉੱਥੇ ਲਵਾ ਲਈ।
ਹੋਰ।
ਹੋਰ।
ਅਰਥ ਵਾਲੀ ਤਾਰ ਕੇ ਲਵੇਂਗੇ ਕਿਤੇ ਹੈ ਤਾਂ ਕੱਟ ਦੇ ਉੱਤੇ। ਉੱਥੇ ਲੱਗ ਗਿਆ ਅਰਥ ਵਾਲੀ ਤਾਰ ਵੀ ਤੇ ਹੋਰ ਲਾ।
ਹੋਰ। ਹੋਰ।
ਆਹੋ, ਤੈਨੂੰ ਬੜਾ ਪਤਾ।
ਹੋਰ।
ਇੱਥੇ ਮੈਂ ਕਰਕੇ ਤਾਰ ਲਾਈ ਆ ਤਾਂ ਜ਼ਿਆਦਾ ਕਰੰਟ ਜਾਏ ਲੈ ਕੇ ਦੂਰ ਦੂਰ ਜਾਣਾ ਫਿਰ।
ਹੋਰ। ਦੱਸ ਹੈ, ਮੁੰਡੇ ਦੇ ਬਿਨਾਂ ਫਿਟਿੰਗ ਕਰਾਤੀ ਹੈ, ਦੱਸ
ਮੈਂ ਅਰਥ ਵਾਲੀ ਤਾਰ ਤਾਂ ਹੁਣ ਵੀ ਲਾ ਲਾਂਗਾ।
ਹੈ। ਲੋ ਜੀ, ਹਨੇਰਾ ਹੋ ਗਿਆ, ਹਵਾ ਅੱਜ ਬਹੁਤ ਜ਼ਿਆਦਾ ਠੰਡੀ ਚੱਲ ਰਹੀ ਹੈ। ਕਣਕ ਦੇ ਉੱਪਰ ਨਾ ਮੈਂ ਪੱਲੜ ਪਾ ਤਿਆ ਸੀਗਾ, ਉਹ ਤਾਂ ਇਕੱਠੀ ਕਰਨ ਲੱਗ ਗਏ ਸੀਗੇ, ਫਿਰ ਮੈਂ ਰੁਕ ਕੇ ਮੈਂ ਕਿਹਾ ਵੀ ਹਜੇ ਤਾਂ ਇੱਕ ਦਿਨ ਦੀ ਦੋ ਦਿਨ ਦੀ ਧੁੱਪ ਹੋਰ ਲਵਾ ਦਈਏ ਹਨਾ ਆਪਾਂ, ਨਹੀਂ ਤਾਂ ਫਿਰ ਜਿਹੜੀ ਕਣਕ ਹੈ ਹਜੇ ਆਪਾਂ ਨੇ ਰੱਖਣੀ ਹੈ ਇਹ, ਫਿਰ ਅੰਦਰ ਸਲਾਬੀ ਜੀ ਹੋ ਕੇ ਨਾ। ਮੈਂ ਇੱਕ ਵਾਰੀ ਥੱਲੇ ਧਵਾ ਕੇ ਅੱਧਾ ਕੁ ਥੱਲਾ ਰੱਖ ਲਿਆ ਸੀਗਾ ਧਵਾ ਕੇ, ਉਹ ਨਾ ਉਹਦੇ ਵਿੱਚ ਨਾ ਸੁੰਡੀਆਂ ਚੱਲ ਗਈਆਂ। ਮੈਂ ਸੋਚੀ ਜਾਵਾਂ ਵੀ ਇਹਦੇ ਵਿੱਚ ਸੁੰਡੀਆਂ ਕਿਉਂ ਚੱਲ ਗਈਆਂ, ਬਾਅਦ ਚ ਪਤਾ ਲੱਗਿਆ ਵੀ ਇਹ ਨਾ ਗਿੱਲੀ ਸੀਗੀ, ਸਲਾਬੀ ਸੀਗੀ ਕਣਕ, ਤਾਂ ਕਰਕੇ। ਪਰ ਹਵਾ ਅੱਜ ਇੰਨੀ ਕੁ ਜ਼ਿਆਦਾ ਠੰਡੀ ਚੱਲ ਰਹੀ ਹੈ ਨਾ, ਜਿਵੇਂ ਕਹਿ ਨਹੀਂ ਦਿੰਦੇ ਵੀ ਸੀਤ ਲਹਿਰ ਚੱਲ ਰਹੀ ਹੈ, ਬਹੁਤ ਠੰਡੀ ਹਵਾ ਚੱਲ ਰਹੀ ਹੈ ਅੱਜ ਤਾਂ।
ਅੱਛਾ, ਉਹ ਪੱਲੜ ਉਹਨੇ ਉਹਦੇ ਉੱਪਰ ਪਾ ਲਿਆ ਰੇਹ ਦੇ ਉੱਪਰ। ਬਸ ਮੈਂ ਵੀ ਰੋਟੀ ਦੀ ਤਿਆਰੀ ਕਰਾਂ, ਰੋਟੀ ਬਣਾਵਾਂ ਹੁਣ। ਵਾਹਿਗੁਰੂ। ਰਜਾਈ ਚੋਂ ਬਾਹਰ ਨਿਕਲਣ ਦਾ ਦਿਲ ਹੀ ਨਹੀਂ ਕਰਦਾ ਹੈਗਾ। ਮੈਂ ਫਿਰ ਫਿਰ ਰਜਾਈ 'ਚ ਵੜ ਕੇ ਪੈ ਗਈ ਸੀਗੀ, ਹੁਣ ਉੱਠੀ ਆ। ਮੈਂ ਕਿਹਾ ਚੱਲ ਹੁਣ ਰੋਟੀ ਰੋਟੀ ਬਣਾਉਣ ਦੀ ਤਿਆਰੀ ਕਰੀਏ। ਟੋਮੀ ਪਤਾ ਨਹੀਂ ਕਿੱਧਰ ਲੰਘ ਗਿਆ, ਕੱਲ੍ਹ ਆ ਗਿਆ ਸੀਗਾ। ਉਹਦੇ ਵਾਸਤੇ ਉਰੇ ਅਸੀਂ ਉਹ ਕਿਆ ਕਹਿੰਦੇ ਆ, ਬੋਰੀ ਵਿਛਾਈ ਹੈ ਵੀ ਬੋਰੀ ਤੇ ਬਹਿ ਜਾਊਗਾ, ਪਰ ਬੋਰੀ ਤੇ ਕਿੱਥੇ ਬਹਿੰਦਾ ਹੈ ਉਹ, ਉਹਨੇ ਤਾਂ ਮੰਜੇ ਮੁੰਜੇ ਤੇ ਬੈਠਣਾ ਹੈ। ਹੁਣ ਕੱਲ੍ਹ ਦੀ ਸਬਜ਼ੀ ਦੀ ਟੈਨਸ਼ਨ ਹੋਈ ਵੀ ਵੀ ਕੱਲ੍ਹ ਨੂੰ ਸਬਜ਼ੀ ਕੀ ਬਣਾਵਾਂ। ਰੋਜ਼ ਆ ਨਾ ਸਬਜ਼ੀਆਂ ਹੀ ਬੰਦਾ ਕੀ ਬਣਾਵੇ ਕੀ ਨਾ ਬਣਾਵੇ। ਲਓ ਜੀ, ਹੁਣ ਕਿਚਨ 'ਚ ਕੰਮ ਕਾਰ ਨਿਪਟਾਈਏ ਆਪਣੇ। ਸੀਤ ਲਹਿਰ ਚੱਲ ਰਹੀ, ਠੰਡ ਬਹੁਤ ਜ਼ਿਆਦਾ ਹੋ ਗਈ। ਮੈਂ ਸੋਚਦੀ ਵੀ ਸੇਵੀਆਂ ਬਣਾ ਲਵਾਂ ਹਨਾ, ਸਬਜ਼ੀ ਤਾਂ ਬਾਅਦ 'ਚ ਗਰਮ ਕਰ ਲਵਾਂ, ਕੱਢੇ ਦੇਵਾਂ ਸਬਜ਼ੀ ਮਾਈਕ੍ਰੋਵੇਵ 'ਚ ਗਰਮ ਕਰ ਲਵਾਂਗੀ। ਇੱਕ ਤਾਂ ਠੰਡ ਹੋ ਰਹੀ ਹੈ। ਇਹ ਕੀ ਹੈ ਜੀ? ਅੱਛਾ, ਆਟਾ ਉਤਾਰ ਲਾਂ ਮੈਂ। ਪਤਾ ਨਹੀਂ ਤੇ ਰਜਾਈ 'ਚੋਂ ਉੱਠ ਕੇ ਠੰਡ ਲੱਗ ਰਹੀ ਹੈ, ਪਤਾ ਨਹੀਂ ਵਾਕਈ ਠੰਡ ਹੈਗੀ, ਪਰ ਹਵਾ ਬਹੁਤ ਠੰਡੀ ਚੱਲ ਰਹੀ ਹੈ, ਜਿਵੇਂ ਕਹਿਣ ਦਿੰਦੇ ਵੀ ਸੁੱਕੀ ਠੰਡ ਪੈ ਰਹੀ ਹੈ। ਤੇ ਬਾਕੀ ਮੇਰੀ ਇੱਕ ਭੈਣ ਨੇ ਕਮੈਂਟ ਕਰਕੇ ਪੁੱਛਿਆ ਸੀਗਾ ਵੀ ਸੂਟ ਤੁਸੀਂ ਕਿਹੜੀ Boutique ਤੋਂ ਤਿਆਰ ਕਰਾਇਆ ਹੈ। ਸੂਟ ਨਹੀਂ ਮੈਂ Boutique ਤੋਂ ਤਿਆਰ ਕਰਵਾਇਆ ਸੀਗਾ, ਲਹਿੰਗਾ Boutique ਤੋਂ ਤਿਆਰ ਕਰਵਾਇਆ ਸੀਗਾ। ਸੂਟ ਤਾਂ ਆਪਾਂ ਪਟਿਆਲੇ ਗੁਰੂ ਨਾਨਕ ਵਾਲਿਆਂ ਦੀ ਸ਼ੋਪ ਹੈ, ਉੱਥੋਂ ਲਿਆ ਸੀਗਾ। ਵੈਸੇ ਤੁਸੀਂ ਡਿਜ਼ਾਈਨ ਦਿਖਾ ਕੇ Boutique ਤੋਂ ਵੀ ਤਿਆਰ ਕਰਵਾ ਸਕਦੇ ਹੋ, ਪਰ ਹੈਗਾ ਉਹ Boutique ਪੀਸ ਹੈ, ਤਿਆਰ Boutique ਤੋਂ ਹੀ ਹੋਇਆ, ਪਰ ਲਿਆ ਆਪਾਂ ਨੇ ਸ਼ੋਪ ਤੋਂ ਹੈ। ਪਾਣੀ ਵੀ ਨਾ ਸੁੱਕ ਜੇ ਨਾ, ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ। ਇੱਕ ਪਤਾ ਨਹੀਂ ਹੋਰ ਕੀ ਪੁੱਛਿਆ ਸੀਗਾ। ਹਾਂ, ਕਹਿੰਦੇ ਤੁਸੀਂ ਕੋਟੀਆਂ ਕਿੱਥੋਂ ਬਣਵਾਉਂਦੇ ਆ? ਕੋਟੀਆਂ ਜੀ ਅਧਰਾਲੀ ਸਾਡੀ ਭੂਆ ਜੀ ਹੈ, ਉਹ ਉਹਨਾਂ ਦੇ ਪਿੰਡ 'ਚ ਕੋਈ ਕੋਟੀਆਂ ਬਣਾਉਂਦਾ ਹੈ ਹਨਾ, ਭੂਆ ਜੀ ਉੱਥੋਂ ਬਣਵਾ ਕੇ ਦਿੰਦੇ ਨੇ ਅਧਰਾਲੀ ਤੋਂ। ਬਾਕੀ ਡਿਜ਼ਾਈਨ ਉਹਨਾਂ ਨੂੰ ਜਿੱਦਾਂ ਮਰਜ਼ੀ ਤੁਸੀਂ ਦੱਸ ਦੋਗੇ ਉੱਦਾਂ ਦੇ ਡਿਜ਼ਾਈਨ ਬਣਾ ਦਿੰਦੇ ਨੇ ਉਹ। ਮੈਂ ਕਈ ਸਾਰੀਆਂ ਕੋਟੀਆਂ ਬਣਵਾਈਆਂ ਨੇ, ਬਹੁਤ ਸਾਰੀਆਂ, ਪਰ ਹੁਣ ਮੈਂ ਸੋਚਦੀ ਵੀ ਹੁਣ ਕੋਟੀਆਂ ਬਣਵਾਉਣੀਆਂ ਬੰਦ ਕਰ ਦੇਵਾਂ, ਕਿਉਂਕਿ ਕਾਫੀ ਕੋਟੀਆਂ ਹੋ ਗਈਆਂ ਮੇਰੇ ਕੋਲ, ਜੈਕਟਾਂ, ਕੋਟੀਆਂ, ਸਕੀਵੀਆਂ ਬਹੁਤ ਜ਼ਿਆਦਾ ਹੋ ਗਈਆਂ। ਇੱਕ ਹੋਰ ਬਣਵਾਉਣੀ ਗਈ ਹੋਈ ਹੈ, ਉਸ ਤੋਂ ਬਾਅਦ 'ਚ ਆਪਾਂ ਨੇ ਕੋਟੀਆਂ ਬਣਵਾਉਣੀਆਂ ਬੰਦ ਕਰ ਦੇਣੀਆਂ। ਬਾਕੀ ਹਾਂ, ਜੇ ਕੋਈ ਸ਼ੋਪ ਤੇ ਪਸੰਦ ਆ ਗਈ ਤਾਂ ਆਪਾਂ ਲੈ ਸਕਦੇ ਹਾਂ, ਉਹਦੀ ਕੋਈ ਗਰੰਟੀ ਨਹੀਂ ਹੈਗੀ ਵੀ ਕੋਟੀ ਨਹੀਂ ਲੈਣੀ, ਉਹ ਆਪਾਂ ਕੋਟੀ ਫਿਰ ਮੈਂ ਲੈ ਸਕਦੀ ਹਾਂ। ਬਾਕੀ ਬਣਵਾਉਣੀਆਂ ਹੁਣ ਹਜੇ ਬੰਦ ਕਰ ਦੇਣੀਆਂ। ਲਓ ਜੀ, ਦੁੱਧ ਵਾਲੀਆਂ ਸੇਮੀਆਂ ਬਣਾ ਲਈਏ, ਨਾਲੇ ਠੰਡ ਹੈ।
ਪਹਿਲਾਂ ਅਸੀਂ ਗੁੜ ਵਾਲੀਆਂ ਸੇਵੀਆਂ ਬਣਾਉਂਦੇ ਹੁੰਦੇ ਸੀਗੇ, ਕਹਿੰਦੇ ਜੇ ਠੰਡ ਲੱਗੀ ਵੀ ਹੋਵੇ ਜਾਂ ਠੰਡ ਜ਼ਿਆਦਾ ਹੁੰਦੀ ਹੈ ਜਿਵੇਂ ਹਨਾ, ਗੁੜ ਵਾਲੀਆਂ ਸੇਵੀਆਂ ਬਣਾਉਣ, ਪਰ ਉਦੋਂ ਨਹੀਂ ਖਾਂਦਾ ਹੈਗਾ। ਲਓ ਜੀ, ਡੱਬਾ ਆਪਣਾ ਮਾਂਜ ਹੋ ਜਾਣਾ ਤੇ ਬਾਕੀ ਜਿਹੜਾ ਦੁੱਧ ਆਪਾਂ ਨੂੰ ਹੋਰ ਧਾਰ ਕੱਢ ਕੇ ਲਿਆਵਾਂਗੇ, ਰੱਖਣ ਦੀ ਲੋੜ ਪਈ ਰੱਖ ਲਾਂਗੇ। ਹਾਂ ਤਾਂ ਉਹ 'ਚ ਵੀ ਲੱਸੀ ਪਈ ਹੈ, ਸਵੇਰੇ ਉਹ ਲੱਸੀ ਮੱਝਾਂ ਨੂੰ ਪਾ ਕੇ ਆਉਂਗੀ, ਫੇਰ ਦੁਬਾਰੇ ਜਮਾਉਂਗੀ ਕਰੀਮ। ਚਲੋ ਇੰਨੇ ਹੋਰ ਹੋ ਜੂਗੀ ਹਨਾ। ਇਹ 'ਚ ਹਜੇ ਮੈਂ ਚੀਨੀ ਵੀ ਲੈ ਕੇ ਆਉਣੀ ਕੱਢ ਕੇ, ਥੋੜ੍ਹੀ ਹੈ ਇਹ, ਬਹੁਤ ਆ ਨਾ ਦੁੱਧ ਦਾ ਚੀਨੀ ਬਹੁਤ ਹੈ ਚੀਨੀ, ਹੋਰ ਨਹੀਂ ਪਾ। ਲੋ ਜੀ, ਉੱਧਰ ਆਪਾਂ ਨੇ ਆਟਾ ਗੁੰਦ ਲਿਆ ਤੇ ਮੈਂ ਕਿਹਾ ਇਹਨੇ ਭਾਂਡੇ ਮਾਂਜ ਲਵਾਂ। ਤਵਾ ਰੱਖ ਦਈਏ, ਇਹਨੇ ਤਵਾ ਗਰਮ ਹੋਊਗਾ। ਭਾਂਡੇ ਤਾਂ ਦੋ ਕੁ ਨੇ, ਐਨੇ ਨੂੰ ਭਾਂਡੇ ਮਾਂਜ ਹੋ ਜਾਣੇ। ਭਾਂਡੇ ਮਾਂਜ ਕੇ ਆਪਣਾ ਫਿਰ ਰੋਟੀ ਤਾਰ ਲੂੰਗੀ। ਠੰਡਾ 'ਚ ਤਾਂ ਬਸ ਇਹ ਹੁੰਦਾ ਆਪਣਾ ਠੰਡੇ ਪਾਣੀ 'ਚ ਤਾਂ ਭਾਂਡੇ ਮਾਂਜੇ ਨਹੀਂ ਜਾਂਦੇ, ਬਸ ਗਰਮ ਪਾਣੀ 'ਚ ਭਾਵੇਂ ਜਿੰਨੇ ਮਰਜ਼ੀ ਭਾਂਡੇ ਮੰਜਾ ਲਓ ਗਰਮ ਪਾਣੀ 'ਚ ਤਾਂ। ਪਰ ਇੱਕ ਗੱਲ ਹੈ, ਜੇ ਠੰਡੇ ਪਾਣੀ 'ਚ ਹੱਥ ਪੈ ਜਾਵੇ ਇੱਕ ਵਾਰੀ, ਫਿਰ ਠੰਡੇ ਪਾਣੀ 'ਚ ਮਾਂਜੀ ਜਾਓ ਭਾਂਡੇ। ਪਤਾ ਕੀ ਹੈ, ਇੱਕ ਪੰਗਾ ਬੜਾ ਏ, ਸਰਦਾਰ ਜੀ ਮੇਰੇ ਆਲੂ ਨਹੀਂ ਖਾਂਦੇ ਹੈਗੇ। ਆਲੂ ਦੇ ਪਰਾਂਠੇ ਜਿੰਨੀ ਮਰਜ਼ੀ ਖਵਾ ਦਿਓ, ਸਬਜ਼ੀ 'ਚ ਆਲੂ ਹੋਣਗੇ ਉਹ ਖਾਣੀ ਨਹੀਂ ਹੈਗੀ, ਹੈ ਨਾ। ਤੇ ਊਧਮ ਮੇਰਾ ਮੇਥੇ ਨਹੀਂ ਖਾਂਦਾ, ਗੋਭੀ ਨਹੀਂ ਖਾਂਦਾ। ਮੈਂ ਕਿਹਾ ਦੱਸ, ਪਿਓ ਮੈਂ ਕਿਹਾ ਆਲੂ ਕੱਢ ਕੱਢ ਰੱਖ ਦਿੰਦਾ ਹੈ, ਮੁੰਡਾ ਗੋਭੀ ਜਾਂ ਮੇਥੇ ਕੁਛ ਵੀ ਹੋਵੇ ਉਹ ਕੱਢ ਕੱਢ ਰੱਖ ਦਿੰਦਾ ਹੈ। ਮਾਂ ਮੈਂ ਕਿਹਾ ਦੋ ਹੀ ਚੀਜ਼ਾਂ ਖਾ ਲੈਂਦੀ ਹੈ, ਆਲੂ ਵੀ ਮੇਥੇ ਵੀ। ਮੈਂ ਤਾਂ ਡਰੇਗੀ, ਮੈਂ ਕਿਹਾ ਪਤਾ ਨਹੀਂ ਸੇਵੀਆਂ ਹੀ ਉੱਬਲ ਗਈਆਂ। ਮੈਨੂੰ ਕੋਈ ਪਾਣੀ ਬਹੁਤ ਜ਼ਿਆਦਾ ਗਰਮ ਹੋ ਗਿਆ, ਹੁਣ ਤਾਂ ਠੰਡਾ ਆਉਣਾ ਸ਼ੁਰੂ ਹੋ ਗਿਆ ਮਿਕਸ ਜਿਹਾ।
ਸਵੇਰੇ ਸਵੇਰੇ ਮੈਂ ਸਾਢੇ ਪੰਜ ਵਜੇ ਨੂੰ ਉੱਠ ਕੇ ਆਪਣਾ ਪਹਿਲਾਂ ਦੁੱਧ ਚਾਹ ਬਣਾ ਕੇ, ਜੇ ਸਬਜ਼ੀ ਬਣਾਉਣੀ ਹੁੰਦੀ ਤਾਂ ਸਬਜ਼ੀ ਬਣਾਉਣ ਲੱਗ ਜਾਂਦੀ, ਜੇ ਸਬਜ਼ੀ ਨਹੀਂ ਬਣਾਉਣੀ ਹੁੰਦੀ ਬਸ ਦੁੱਧ ਚਾਹ ਰੱਖ ਕੇ ਨਾਲ ਦੀ ਨਾਲ ਝਾੜੂ ਪੋਚਾ ਲਾਉਣਾ ਸ਼ੁਰੂ ਕਰ ਦਿੰਦੀ ਹਾਂ। ਕਈ ਵਾਰ ਤਾਂ ਮੈਂ ਉਦਮ ਦੇ ਜਾਣ ਤੋਂ ਪਹਿਲਾਂ ਪਹਿਲਾਂ ਹੀ ਸਾਰੇ ਕੰਮ ਨਿਪਟਾ ਦਿੰਦੀ ਹਾਂ, ਬਸ ਰੋਟੀ ਰੋਟੀ ਰਹਿ ਜਾਂਦੀ ਹੈ। ਕਈ ਵਾਰੀ ਐਂ ਹੁੰਦਾ ਵੀ ਉਦਮ ਦੇ ਗਿਆ ਤੋਂ ਬਾਅਦ 'ਚ ਹੁੰਦਾ। ਬਸ ਅੱਜ ਦਹੀਂ ਵਗੈਰਾ ਜਮਾਣੀ ਨਹੀਂ ਹੈਗੀ ਕਿਉਂਕਿ ਦਹੀਂ ਪਿਆ ਹੈ। ਚਲੋ ਭਾਂਡਿਆਂ ਦਾ ਨਿਬੜ ਗਿਆ, ਹੁਣ ਬਣਾਈਏ ਰੋਟੀ। ਬਸ ਉਧਰ ਸੇਮੀਆਂ ਬਣ ਰਹੀਆਂ ਨੇ, ਸੇਮੀਆਂ 'ਚ ਵੀ ਕੜਛੀ ਫੇਰਨੀ ਹੈ। ਗੈਸ ਘੱਟ ਕਰਨਾ, ਘੱਟ ਤੇ ਕਰਕੇ ਨਾ ਸੇਮੀਆਂ ਵੀ ਐਨ ਬਣ ਗਈਆਂ। ਥੋੜ੍ਹੀ ਜਿਹਾ ਹੋਰ ਰਿੱਝ ਲੈਣਗੀਆਂ। ਇੰਨੇ ਆਪਾਂ ਬਣਾ ਲਈ ਰੋਟੀ। ਠੰਡ ਤੋਂ ਬਚੋ ਬਈ, ਧੁੰਦਾਂ ਤਾਂ ਨਹੀਂ ਹਜੇ ਪੈ ਰਹੀਆਂ ਹੈਗੀਆਂ ਸਾਡੇ ਵੱਲ ਤਾਂ, ਹਜੇ ਧੁੰਦ ਪੈਣੀ ਸ਼ੁਰੂ ਹੋਈ ਨਹੀਂ, ਪਰ ਹਵਾ ਬਹੁਤ ਠੰਡੀ ਚੱਲ ਰਹੀ ਹੈ ਅੱਜ ਤਾਂ। ਕੀ ਪਤਾ ਰੱਬ ਮੀਂਹ ਪਾ ਦੇਵੇ, ਪਤਾ ਨਹੀਂ ਕਿਹੜੀ ਹਵਾ ਕਹਿੰਦੇ ਨੇ ਜਿਹੜੀ ਹਵਾ ਤੋਂ ਮੀਂਹ ਪੈਂਦਾ ਹੈ, ਉਹ ਵਾਲੀ ਹਵਾ ਚੱਲ ਰਹੀ ਹੈ। ਸੌ ਤੇ ਉਹ ਕਰ ਲਵਾਂ ਇੰਡਕਸ਼ਨ। ਮੈਂ ਸੋਚਦੀ ਮੈਂ ਇਸ ਵਾਰੀ ਕੋਟ ਵੀ ਬਲੇਜ਼ਰ ਵੀ ਲੈ ਲਵਾਂ ਹਨਾ। ਮੇਰਾ ਬਲੇਜ਼ਰ ਨਾ ਬਹੁਤ ਸਾਲ ਪੁਰਾਣਾ ਹੈ ਇਹ। ਮੈਂ ਆਏ ਸਾਲ ਕਹਿ ਦਿੰਦੀ ਹਾਂ ਵੀ ਇਸ ਸਾਲ ਬਲੇਜ਼ਰ ਲਵਾਂਗੀ, ਫੇਰ ਹਟ ਜਾਂਦੀ ਹਾਂ ਵੀ ਛੱਡ ਪਰੇ ਕਿਹੜਾ ਖਰਚਾ ਕਰੂਗਾ ਹਨਾ। ਚਲੋ ਦੇਖਦੇ ਹਾਂ, ਪਰ ਹਜੇ ਤਾਂ ਹੁਣ ਮਹਿੰਗੇ ਬਹੁਤ ਮਿਲਣਗੇ, ਹਜੇ ਤਾਂ ਠੰਡ ਆ ਰਹੀ ਹੈ। ਕਹਿੰਦੇ ਜਦੋਂ ਠੰਡ ਜਾਊਗੀ ਨਾ ਫੇਰ ਲਵਾਂਗੇ, ਬਸ ਫੇਰ ਕਿਹੜੇ ਨੇ ਲੈਣਾ ਹੁੰਦਾ, ਠੰਡ ਚਲੀ ਗਈ ਛੱਡੋ ਪਰੇ, ਹੁਣ ਕਿਹਨੇ ਲੈਣੇ ਆ। ਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਦੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਮਿਲਾਂਗੇ ਹੁਣ ਨੈਕਸਟ ਵਲੋਗ ਨਾਲ। ਰੋਟੀ ਪਾਣੀ ਬਣਾਈਏ, ਖਾ ਕੇ ਸਾਜਰਾ ਆਪਣਾ ਰਜਾਈਆਂ 'ਚ, ਸਾਜਰੇ ਸਾਜਰੇ ਆਪਣੀਆਂ ਰਜਾਈਆਂ 'ਚ ਵੜੀਏ, ਕਿਉਂਕਿ ਫਿਰ ਬੈਠੇ ਬੈਠੇ ਨਾ ਫੋਨ ਦੇਖਣ ਲੱਗ ਜਾਓ ਨਾ, ਬਸ ਫਿਰ ਤਾਂ ਫੋਨ ਦੇ ਦੁਆਲੇ ਐਹੀਂ ਘੰਟਾ ਘੰਟਾ ਲੰਘ ਜਾਂਦਾ ਹੈ।
ਫਿਰ ਨਾ ਉੱਠਣ ਨੂੰ ਦਿਲ ਕਰੇ, ਨਾ ਕੋਈ ਭਾਂਡੇ ਭੁੰਡੇ ਮਾਂਜਣ ਨੂੰ ਦਿਲ ਕਰੇ। ਇਸ ਕਰਕੇ ਭਾਂਡਿਆਂ ਦਾ ਨਿਬੇੜ ਕੇ, ਰੋਟੀ ਦਾ ਨਿਬੇੜ ਕੇ ਫੇਰ ਰਜਾਈ 'ਚ ਵੜੂੰਗੀ। ਹਜੇ ਮੈਂ ਬਾਜ਼ਾਰ 'ਚ ਜਾ ਕੇ ਥੋੜ੍ਹੀ ਜਿਹੀ ਸ਼ੋਪਿੰਗ ਕਰਕੇ ਆਉਣੀ ਹੈ। ਅੱਜ ਜਾਣਾ ਸੀਗਾ, ਫਿਰ ਸਰਦਾਰ ਜੀ ਕਹਿੰਦੇ ਰਹਿਣ ਦੇ ਬਸ, ਤੂੰ ਤਾਂ ਪੈਸੇ ਖਰਚ ਕੇ ਆਣੇ ਆ, ਰਹਿਣ ਦੇ, ਤੂੰ ਜਾ ਨਾ। ਫਿਰ ਆਪਾਂ ਫੇਰ ਚੁੱਪ ਕਰ ਗਏ ਵੀ ਛੱਡ ਪਰੇ। ਲੋ ਜੀ, ਆਪਾਂ ਮਿਲਾਂਗੇ ਨੈਕਸਟ ਵਲੋਗ 'ਚ। ਤਦ ਤੱਕ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।